ਥਾਣਾ ਗਿੱਦੜਬਾਹਾ ਵਿਖੇ ਇੱਕ ਨਕਲੀ ਪੁਲਿਸ ਮੁਲਾਜ਼ਮ ਬਣ ਕੇ ਠੱਗੀ ਮਾਰਨ ਵਾਲੇ ਵਿਅਕਤੀ ਨੂੰ ਪੁਲਿਸ ਨੇ ਕਾਬੂ ਕਰ ਲਿਆ। ਦੱਸੇ ਕਿ ਡੀਐਸਪੀ ਅਵਤਾਰ ਸਿੰਘ ਨੇ ਰਾਜਪਾਲ ਨੇ ਦੱਸਿਆ ਕਿ ਗੁਰਵਿੰਦਰ ਸਿੰਘ ਨਾਮਕ ਦੁਕਾਨਦਾਰ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਇੱਕ ਵਿਅਕਤੀ ਜੋ ਆਪਣੇ ਆਪ ਨੂੰ ਪੁਲਿਸ ਕਰਮਚਾਰੀ ਦੱਸ ਰਿਹਾ ਸੀ, ਉਸਨੇ ਖਾਕੀ ਪੈਂਟ ਤੇ ਪੰਜਾਬ ਪੁਲਿਸ ਵਾਲੇ ਲੋਗੋ ਵਾਲੀ ਟੀ-ਸ਼ਰਟ ਪਾ ਕੇ 3000 ਰੁਪਏ ਨਕਦ ਲਏ ਤੇ ਗੂਗਲ ਪੇ ਰਾਹੀਂ ਅਦਾਇਗੀ ਹੋਣ ਦੀ ਝੂਠੀ ਜਿਹੜੀ ਐਂਟਰੀ ਵਿਖਾ ਦਿੱਤੀ। ਸੀਸੀਟੀਵੀ ਦੀ ਮਦਦ ਦੇ ਨਾਲ ਪੁਲਿਸ ਨੇ ਜਾਂਚ ਕੀਤੀ ਹੈ ਤੇ ਦੋਸ਼ੀ ਕਰਨੈਲ ਸਿੰਘ ਉਰਫ ਦੀਪ ਵਾਸੀ ਦੁੱਲੇਵਾਲ ਜ਼ਿਲ੍ਹਾ ਮਾਨਸਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉੱਥੇ ਹੀ ਪੁਲਿਸ ਨੇ ਅਨੁਸਾਰ ਆਰੋਪੀ ਨੇ ਪਹਿਲਾਂ ਵੀ ਕਈ ਥਾਵਾਂ ਤੇ ਠੱਗੀਆਂ ਕੀਤੀਆਂ ਨੇ ਤੇ ਹੁਣੇ ਹੀ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ, ਜਿੱਥੇ ਹੋਰ ਰਾਜ਼ ਖੁੱਲਣ ਦੀ ਸੰਭਾਵਨਾ ਹੈ।
ਦਿਨ ਕਾਫੀ ਚਰਚਾਵਾਂ ਜੈਸੇ ਸੋਸ਼ਲ ਮੀਡੀਆ ਵੀਡੀਓ ਵਾਇਰਲ ਹੋਈ ਸੀ, ਪੁਲਿਸ ਦੀ ਵਰਦੀ 'ਚ ਠੱਗੀਆਂ ਮਾਰ ਰਿਹਾ ਸੀ ਬੰਦਾ। ਕੌਣ ਸ਼ਖਸ ਸੀ ਔਰ ਕਿੱਥੋਂ ਪਕੜਿਆ ਗਿਆ ਜੀ?
ਇਹ ਮਿਤੀ 21/7/25 ਨੂੰ ਕਰੀਬ 3 ਕੁ ਵਜੇ ਉਸ ਸਮੇਂ ਚੌਂਕ ਦੇ ਵਿੱਚ ਗੁਰਵਿੰਦਰ ਸਿੰਘ ਸੋਨੂੰ ਗੁਰਚਰਨ ਸਿੰਘ ਹੈ, ਇਹਨਾਂ ਦੀ ਮੋਬਾਈਲ ਅਸੈਸਰੀ ਦੀ ਦੁਕਾਨ ਹੈ। ਇਹ ਦੁਕਾਨ ਤੇ ਬੈਠੇ ਸੀ, ਇੱਕ ਸ਼ਖਸ ਆਇਆ ਇਹਨਾਂ ਕੋਲ ਜਿਹਦੇ ਖਾਕੀ ਪੱਗ, ਖਾਕੀ ਪੈਂਟ ਤੇ ਵਾਈਟ ਟੀ-ਸ਼ਰਟ ਜਿਹਦੇ ਤੇ ਪੁਲਿਸ ਦਾ ਲੋਗੋ ਲੱਗਿਆ ਹੋਇਆ ਸੀ। ਇਹਨੂੰ ਗੱਲਾਂ ਬਾਤਾਂ ਚ ਲਾ ਕੇ ਕਹਿੰਦਾ ਜੀ ਮੈਨੂੰ ਕੈਸ਼ ਚਾਹੀਦਾ, ਪੈਸੇ ਮੈਂ ਤੁਹਾਨੂੰ ਸਕੈਨ ਕਰ ਦਿੰਦਾ। ਇਹਨੇ ਦੁਕਾਨਦਾਰ ਨੇ, ਗੁਰਵਿੰਦਰ ਸਿੰਘ ਨੇ ਸੋਚਿਆ ਵੀ ਚੱਲ ਕੋਈ ਪੁਲਿਸ ਮੁਲਾਜ਼ਮ ਹੋਣਾ ਵੀ ਚਲੇ ਮੁਸ਼ਕਲ 'ਚ ਹੈ। ਉਹਨਾਂ ਨੂੰ 3000 ਰੁਪਇਆ ਦੇਤਾ ਤੇ ਜਦੋਂ ਇਹਨੇ ਸਕੈਨ ਕੀਤਾ ਤੇ ਸਕੈਨ ਕਰਕੇ ਜਲਦੀ ਦੇ ਨਾਲ ਚਲਾ ਗਿਆ। ਤਾਂ ਬਾਅਦ ਚੋਂ ਗੁਰਵਿੰਦਰ ਸਿੰਘ ਨੇ ਖਾਤਾ ਚੈੱਕ ਕੀਤਾ, ਉਹਦੇ ਖਾਤੇ ਜਿਹੜੇ ਪੈਸੇ ਨਹੀਂ ਆਏ ਸੀ। ਇਹਨੇ ਗੁਰਵਿੰਦਰ ਸਿੰਘ ਕੰਪਲੇਂਟ ਕੀਤੀ। ਇਹਦੀ ਕੰਪਲੇਂਟ ਤੇ ਅਸੀਂ ਮੁਕੱਦਮਾ ਨੰਬਰ 97 ਮਿਤੀ 21/7/25 ਅੰਡਰ ਸੈਕਸ਼ਨ 318 4 303 2 BNS ਥਾਣਾ ਗਿੱਦੜਬਾਹਾ ਰਜਿਸਟਰ ਕਰਕੇ ਜਿਵੇਂ ਟੈਕਨੀਕਲ ਤਰੀਕੇ ਤੇ ਸੀਸੀਟੀਵੀ ਕੈਮਰਾ ਦੀ ਫੁਟੇਜ ਮੰਗਵਾ ਕੇ ਪੜਤਾਲ ਕੀਤੀ ਤਾਂ ਸਾਨੂੰ ਇਸ ਦੋਸ਼ੀ ਕਰਨੈਲ ਸਿੰਘ ਇਲਿਸ ਦੀਪ ਪੁੱਤਰ ਫਕੀਰ ਚੰਦ ਵਾਸੀ ਦੋਲੋਵਾਲ PS ਸਦਰ ਮਾਨਸਾ, ਇਹਨੂੰ ਕੱਲ੍ਹ ਅਸੀਂ ਅਰੈਸਟ ਕਰ ਲਿਆ। ਇਹਨੇ ਪੁੱਛ ਕੇ ਤੇ ਦੱਸਤਾ ਵੀ ਮੈਂ ਆਇਆ ਸੀ ਤੇ 3000 ਰੁਪਇਆ ਲੈ ਗਿਆ ਸੀਗਾ। ਕੱਲ੍ਹ ਪੇਸ਼ ਕਰਕੇ ਦੋਵਾਂ ਦਾ ਪੁਲਿਸ ਰਿਮਾਂਡ ਤੇ ਇਹਦੇ ਤੋਂ ਉਹਦੀ ਵਰਦੀ ਜਿਹੜੀ ਇਹਨੇ ਜਾਲੀ ਪਾਈ ਹੋਈ ਸੀ ਤੇ ਇਹਦਾ ਮੋਟਰਸਾਈਕਲ ਉਹ ਰਿਕਵਰ ਕਰ ਲਾਂਗੇ ਅੱਜ। ਆਪ ਤੇ ਉਹਨੂੰ ਦੱਸ ਪੁਲਿਸ ਮੁਲਾਜ਼ਮ ਰਿਹਾ ਸੀ, ਇਹਦਾ ਪੁਲਿਸ ਨਾਲ ਕੋਈ ਲੈਣ ਦੇਣ ਨਹੀਂ।
ਸਰ, ਇਹ
ਸਿਰਫ ਇਹ ਠੱਗੀ
ਸਰ, ਇਹਨੇ ਵਰਦੀ ਕਿੱਥੋਂ ਅਰੇਂਜ ਕੀਤੀ ਜੀ?
ਸਰ, ਇਹਦਾ ਕੀ ਫਾਦਰ ਇਹਦਾ ਪੁਲਿਸ ਮੁਲਾਜ਼ਮ ਸੀ?
ਉਹ ਯਾਰ ਮੈਂ ਕਰ ਰਿਹਾ ਤਫਤੀਸ਼ ਇਹਦੀ, ਪਤਾ ਲੱਗਿਆ ਤੇ ਵਰਦੀ ਆਏ ਬਾਬਾ ਜੀ ਵੀ ਖਾਕੀ ਪੈਂਟ ਤੇ ਖਾਕੀ ਪੱਗ ਆਮ ਵੀ ਦੁਕਾਨ ਤੋਂ ਮਿਲ ਜਾਂਦੀ।